ਗੁਣ ਕੀਰਤ ਨਿਧ ਮੋਰੀ, ਗੁਣ ਕੀਰਤ ਨਿਧ ਮੋਰੀ, ਗੁਣ ਕੀਰਤ ਨਿਧ ਮੋਰੀ। ਤੂੰ ਹੀ ਰਸ, ਤੂੰ ਹੀ ਜਸ, ਤੂੰ ਹੀ ਰੂਪ, ਤੂੰ ਹੀ ਰੰਗ। ਆਸ ਓਟ ਪ੍ਰਭ ਤੋਰੀ, ਗੁਣ ਕੀਰਤ ਨਿਧ ਮੋਰੀ। ਤੂੰ ਹੀ ਮਾਣ, ਤੂੰ ਹੀ ਧਾਨ, ਤੂੰ ਹੀ ਪਤ, ਤੂੰ ਹੀ ਪ੍ਰਾਣ। ਗੁਰ ਤੂਟੀ ਲੈ ਜੋਰੀ, ਗੁਰ ਤੂਟੀ ਲੈ ਜੋਰੀ। ਤੂੰ ਹੀ ਗ੍ਰਹਿ, ਤੂੰ ਹੀ ਬਨ, ਤੂੰ ਹੀ ਗਾਉ, ਤੂੰ ਹੀ ਸੁਨ। ਹੈ ਨਾਨਕ ਨੇਰ ਨੇਰੀ, ਹੈ ਨਾਨਕ ਨੇਰ ਨੇਰੀ। ਗੁਣ ਕੀਰਤ ਨਿਧ ਮੋਰੀ, ਗੁਣ ਕੀਰਤ ਨਿਧ ਮੋਰੀ। ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਮਾਲੀ ਗਉੜਾ ਮਹਲਾ ਚੌਥਾ। ਅਨਿਕ ਜਤਨ ਕਰ ਰਹੇ, ਹਰ ਅੰਤ ਨਾਹੀ ਪਾਇਆ। ਹਰ ਅਗੰਮ ਅਗੰਮ ਅਗਾਧ ਬੋਧ, ਆਦੇਸ ਹਰ ਪ੍ਰਭ ਰਾਇਆ। ਸਤਿਗੁਰੂ ਦੀ ਕਿਰਪਾ ਸਦਕਾ ਜੋ ਰਾਗ ਨਟ ਨਾਰਾਇਣ ਸੀ, ਉਸ ਦੀ ਸੰਪੂਰਨਤਾ ਹੋਈ ਹੈ ਅਤੇ ਸਤਿਗੁਰੂ ਦੀ ਕਿਰਪਾ ਸਦਕਾ ਹੁਣ ਰਾਗ ਮਾਲੀ ਗਉੜਾ ਜੋ ਹੈ, ਉਸ ਦੀ ਬਾਣੀ ਦੀ ਆਰੰਭਤਾ ਹੋ ਰਹੀ ਹੈ। ਇਸ ਦੇ ਵਿੱਚ ਸ਼ੁਰੂ ਦੇ ਵਿੱਚ ਸਤਿਗੁਰੂ ਜੀ ਮੰਗਲਾਚਰਨ ਉਚਾਰਦੇ ਹਨ। ਜਦੋਂ ਵੀ ਕੋਈ ਰਾਗ ਨਵਾਂ ਸ਼ੁਰੂ ਹੁੰਦਾ ਹੈ, ਤਾਂ ਉਸ ਦੇ ਵਿੱਚ ਸ਼ੁਰੂ ਦੇ ਵਿੱਚ ਮੰਗਲਾਚਰਨ, ਅਰਥਾਤ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ, ਜਾਂ ਪੂਰੇ ਦਾ ਪੂਰਾ ਜਾਂ ਉਸ ਦਾ ਛੋਟੇ ਫਾਰਮ ਦੇ ਵਿੱਚ ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ, ਇਸ ਤਰ੍ਹਾਂ ਸਤਿਗੁਰੂ ਜੀ ਉਚਾਰਦੇ ਹਨ। ਤੋ ਇੱਥੇ ਸਤਿਗੁਰੂ ਜੀ ਪੂਰਨ ਰੂਪ ਦੇ ਵਿੱਚ ਮੰਗਲਾਚਰਨ ਉਚਾਰਦੇ ਹੋਏ ਸਾਨੂੰ ਉਪਦੇਸ਼ ਕਰਦੇ ਹਨ। ਇੱਕ ਓੰਕਾਰ, ਉਹ ਪਰਮਾਤਮਾ ਇੱਕ ਹੈ ਅਤੇ ਨਿਰੰਤਰ ਉਸ ਦਾ ਵਾਸ ਹੈ। ਕਾਰ, ਜਿਸ ਦਾ ਕਿ ਨਿਰੰਤਰ ਵਾਸ ਹੋਵੇ। ਸਤਿਨਾਮ, ਉਸ ਦਾ ਨਾਮ ਸਤ ਹੈ, ਅਰਥਾਤ ਉਹ ਸਦਾ ਹੀ ਰਹਿਣ ਵਾਲਾ, ਉਸ ਦਾ ਨਾਮ ਹੋਂਦ ਵਾਲਾ ਹੈ। ਕਰਤਾ, ਉਹ ਕਰਨਹਾਰ ਹੈ, ਸਾਰੀ ਸ੍ਰਿਸ਼ਟੀ ਦਾ ਕਰਨ ਵਾਲਾ ਹੈ। ਪੁਰਖ, ਅਤੇ ਕਰਕੇ ਇਸ ਸ੍ਰਿਸ਼ਟੀ ਦੇ ਵਿੱਚ ਸਮਾਇਆ ਹੋਇਆ ਹੈ। ਨਿਰਭਉ, ਉਹ ਵਾਹਿਗੁਰੂ ਨੂੰ ਕਿਸੇ ਦਾ ਭਉ ਨਹੀਂ ਹੈ, ਕਿਉਂਕਿ ਉਸ ਤੋਂ ਉੱਚਾ ਹੋਰ ਕੋਈ ਹੈ ਹੀ ਨਹੀਂ ਹੈ। ਇਸ ਕਰਕੇ ਉਹ ਨਿਰਭਉ ਹੈ। ਨਿਰਵੈਰ, ਕਿਉਂਕਿ ਸਾਰੀ ਸ੍ਰਿਸ਼ਟੀ ਉਸ ਵਾਹਿਗੁਰੂ ਦੀ ਆਪਣੀ ਹੀ ਪੈਦਾ ਕੀਤੀ ਹੋਈ ਹੈ। ਇਸ ਕਰਕੇ ਉਸ ਦਾ ਕਿਸੇ ਦੇ ਨਾਲ ਵੈਰ ਨਹੀਂ ਹੈ, ਕਿਉਂਕਿ ਸਾਰੀ ਸ੍ਰਿਸ਼ਟੀ ਦਾ ਮਾਲਕ ਉਹ ਆਪ ਹੈ। ਅਕਾਲ ਮੂਰਤ, ਮੂਰਤ ਸਰੂਪ, ਉਸ ਵਾਹਿਗੁਰੂ ਦਾ ਸਰੂਪ ਜੋ ਹੈ ਕਾਲ ਤੋਂ ਰਹਿਤ ਹੈ, ਮੌਤ ਤੋਂ ਰਹਿਤ ਹੈ। ਅਜੂਨੀ, ਅਤੇ ਉਹ ਜੂਨਾਂ ਦੇ ਵਿੱਚ ਨਹੀਂ ਆਉਂਦਾ। ਸੈਭੰ, ਉਹ ਆਪਣੇ ਆਪ ਤੋਂ ਪ੍ਰਕਾਸ਼ ਹੋਇਆ ਹੋਇਆ ਹੈ। ਗੁਰ ਪ੍ਰਸਾਦ, ਇਹੋ ਜਿਹਾ ਜੋ ਵਾਹਿਗੁਰੂ ਹੈ, ਜਿਸ ਦੇ ਕਿ ਸਤਿਗੁਰੂ ਜੀ ਨੇ ਇਹ ਗੁਣ ਦੱਸੇ ਹਨ, ਉਹ ਗੁਰੂ ਦੀ ਕਿਰਪਾ ਦੁਆਰਾ ਮਿਲਦਾ ਹੈ, ਗੁਰੂ ਦੀ ਕਿਰਪਾ ਦੁਆਰਾ ਉਸ ਦੀ ਪ੍ਰਾਪਤੀ ਹੁੰਦੀ ਹੈ। ਰਾਗ ਮਾਲੀ ਗਉੜਾ ਮਹਲਾ ਚੌਥਾ ਇਹ ਰਾਗ ਮਾਲੀ ਗਉੜਾ ਜੋ ਹੈ ਸ਼ੁਰੂ ਹੋ ਰਿਹਾ ਹੈ, ਇਸ ਦੀ ਆਰੰਭਤਾ ਹੈ। ਅਤੇ ਜੋ ਸ਼ਬਦ ਹਨ ਉਹ ਪਹਿਲਾਂ ਸਤਿਗੁਰੂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਸ਼ੁਰੂ ਦੇ ਵਿੱਚ ਹਨ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਅਨਕ ਜਤਨ ਕਰ ਰਹੇ ਹਰਿ ਅੰਤ ਨਾਹੀ ਪਾਇਆ। ਉਹ ਵਾਹਿਗੁਰੂ ਦਾ ਕਿਸੇ ਨੇ ਵੀ ਅੰਤ ਨਹੀਂ ਪਾਇਆ, ਉਸ ਦੇ ਗੁਣਾਂ ਦਾ ਵੀ ਅੰਤ ਨਹੀਂ, ਉਸ ਦੇ ਪਾਰਾਵਾਰ ਦਾ ਵੀ ਅੰਤ ਨਹੀਂ। ਉਸ ਨੂੰ ਵੇਖਣ ਨਾਲ ਜਾਂ ਸੁਣਨ ਨਾਲ ਵੀ ਉਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਉਸ ਨੇ ਕਿਤਨਾ ਕੁਛ ਇਹ ਸ੍ਰਿਸ਼ਟੀ ਪੈਦਾ ਕੀਤੀ ਹੈ, ਉਸ ਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ। ਅਨਕ ਜਤਨ ਕਰ ਰਹੇ, ਅਨੇਕਾਂ ਹੀ ਉਸ ਦਾ ਅੰਤ ਪਾਣ ਨੂੰ ਯਤਨ ਕਰਦੇ ਰਹੇ, ਪਰ ਯਤਨ ਕਰਦੇ ਕਰਦੇ ਰਹਿ ਗਏ, ਥੱਕ ਗਏ, ਉਹ ਵਾਹਿਗੁਰੂ ਦਾ ਅੰਤ ਨਾ ਪਾ ਸਕੇ। ਇਸੇ ਕਰਕੇ ਸਤਿਗੁਰੂ ਜੀ ਜਪਜੀ ਸਾਹਿਬ ਦੇ ਵਿੱਚ ਸਤਿਗੁਰੂ ਉਪਦੇਸ਼ ਕਰਦੇ ਹਨ, ਅੰਤ ਕਾਰਣ ਕੇਤੇ ਬਿਲ ਲਾਹੇ, ਤਾ ਕੇ ਅੰਤ ਨਾ ਪਾਏ ਜਾਹੇ। ਅੰਤ ਕਾਰਣ, ਉਸ ਵਾਹਿਗੁਰੂ ਦਾ ਅੰਤ ਭਾਲਣ ਲਈ ਕੇਤੇ ਹੀ ਬਿਲ ਲਾਉਂਦੇ ਹਨ ਕਿ ਉਸ ਵਾਹਿਗੁਰੂ ਦਾ ਅਸੀਂ ਅੰਤ ਪਾ ਲਈਏ, ਤਾਂ ਅੰਤ ਪਾਇਆ ਨਹੀਂ ਜਾ ਸਕਦਾ। ਇੱਥੋਂ ਤੱਕ ਕਿ ਬ੍ਰਹਮਾ ਦੇ ਪੁੱਤਰ ਜੋ ਹਨ, ਸਨਕ, ਸਨੰਦ ਅਤੇ ਇਸ ਤਰ੍ਹਾਂ ਦੇ ਹੋਰ, ਇਹ ਵੀ ਉਸ ਵਾਹਿਗੁਰੂ ਦਾ ਅੰਤ ਪਾਉਣ ਲਈ ਲੱਗੇ ਰਹੇ। ਸਨਕ ਸਨੰਦ ਅੰਤ ਨਹੀਂ ਪਾਇਆ, ਵੇਦ ਪੜੇ ਪੜ ਬ੍ਰਹਮੇ ਜਨਮ ਗਵਾਇਆ। ਇਹੋ ਜਿਹੇ ਸਨਕ ਸਨੰਦ ਜੋ ਬ੍ਰਹਮਾ ਦੇ ਪੁੱਤਰ, ਉਹਨਾਂ ਨੇ ਵੀ ਅੰਤ ਪਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਵੇਦ ਪੜੇ ਪੜ ਬ੍ਰਹਮੇ, ਬ੍ਰਹਮਾ ਦੇ ਜੋ ਵੇਦ ਉਚਾਰੇ ਹੋਏ, ਬ੍ਰਹਮਾ ਵਾਲੇ ਵੇਦ, ਉਹਨਾਂ ਨੂੰ ਉਹ ਪੜ੍ਹ ਪੜ੍ਹ ਕੇ ਥੱਕ ਗਏ। ਵੇਦ ਪੜੇ ਪੜ ਬ੍ਰਹਮੇ, ਬ੍ਰਹਮੇ ਦੇ ਵੇਦ ਵੀ ਪੜ੍ਹ ਪੜ੍ਹ ਕੇ ਉਹਨਾਂ ਨੇ ਉਸ ਵਾਹਿਗੁਰੂ ਦਾ ਅੰਤ ਨਹੀਂ ਪਾ ਸਕੇ। ਹਰ ਅਗੰਮ ਅਗੰਮ ਅਗਾਧ ਬੋਧ, ਆਦੇਸ ਹਰ ਪ੍ਰਭ ਰਾਇਆ।
ਉਹ ਪਰਮਾਤਮਾ ਜੋ ਹੈ ਅਗੰਮ ਹੈ। ਗਮ, ਗੱਗਾ ਮੰਮਾ ਗਮ, ਜਿਸ ਤੱਕ ਪਹੁੰਚ ਹੋ ਸਕੇ, ਅਗੰਮ, ਜਿਸ ਤੱਕ ਪਹੁੰਚ ਨਾ ਹੋ ਸਕੇ। ਇਹ ਗਿਆਨ ਇੰਦਰੇ ਜੋ ਸਾਡੇ ਹਨ, ਇਹਨਾਂ ਗਿਆਨ ਇੰਦਰਿਆਂ ਦੁਆਰਾ ਉਸ ਵਾਹਿਗੁਰੂ ਤੱਕ ਪਹੁੰਚ ਨਹੀਂ ਹੋ ਸਕਦੀ, ਉਹ ਅਗੰਮ ਹੈ। ਹਰ ਅਗੰਮ ਅਗੰਮ ਅਗਾਧ ਬੋਧ, ਉਸ ਦਾ ਬੋਧ ਜੋ ਹੈ, ਉਸ ਦਾ ਜੋ ਗਿਆਨ ਹੈ, ਉਹ ਅਥਾਹ ਹੈ। ਆਦੇਸ ਹਰ ਪ੍ਰਭ ਰਾਇਆ। ਹੇ ਪ੍ਰਭੂ, ਹੇ ਪਾਤਸ਼ਾਹ, ਤੈਨੂੰ ਸਾਡੀ ਸਦਾ ਹੀ ਨਮਸਕਾਰ ਹੈ। ਰਹਾਉ। ਕਾਮ ਕ੍ਰੋਧ ਲੋਭ ਮੋਹ ਨਿਤ ਝਗਰਤੇ ਝਗਰਾਇਆ। ਇਹ ਜੋ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜੋ ਇਹ ਪੰਜੇ ਮਹਾਬਲੀ ਹਨ, ਇਹ ਝਗਰਤੇ ਝਗਰਾਇਆ, ਨਿਤ ਹੀ ਝਗੜਿਆਂ ਦੇ ਵਿੱਚ ਪਾ ਕੇ ਇਸ ਸੰਸਾਰ ਦੇ ਵਿੱਚ ਜਗਤ ਨੂੰ ਝਗੜਾ ਰਹੇ ਹਨ, ਝਗੜਿਆਂ ਦੇ ਵਿੱਚ ਪਾ ਰਹੇ ਹਨ। ਇਹ ਜੋ ਪੰਜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹਨ, ਇਹ ਸਾਰਿਆਂ ਨੂੰ ਝਗੜਿਆਂ ਦੇ ਵਿੱਚ ਪਾ ਰਹੇ ਹਨ। ਹਮ ਰਾਖ ਰਾਖ ਦੀਨ ਤੇਰੇ, ਹਰ ਸ਼ਰਨ ਹਰ ਪ੍ਰਭ ਆਇਆ। ਹੇ ਪ੍ਰਭੂ, ਅਸੀਂ ਤੇਰੀ ਸ਼ਰਨ ਦੇ ਵਿੱਚ ਆਏ ਹਾਂ। ਤੇਰੇ ਹਰ ਸ਼ਰਨ ਹਰ ਪ੍ਰਭ ਆਇਆ। ਹਮ ਰਾਖ ਰਾਖ ਦੀਨ ਤੇਰੇ, ਅਸੀਂ ਤੇਰੇ ਦੀਨ ਮੰਗਤੇ ਹਾਂ, ਕਿਰਪਾ ਕਰਕੇ ਇਹਨਾਂ ਕਾਮ, ਕ੍ਰੋਧ, ਲੋਭ, ਮੋਹ, ਇਹਨਾਂ ਤੋਂ ਸਾਡੀ ਰੱਖਿਆ ਕਰ, ਇਹਨਾਂ ਤੋਂ ਸਾਨੂੰ ਬਚਾ ਲੈ। ਸ਼ਰਨਾਗਤੀ ਪ੍ਰਭ ਪਾਲਤੇ, ਹਰ ਭਗਤ ਵਛਲ ਨਾਇਆ। ਜਿਹੜੇ ਵੀ ਪ੍ਰਭੂ ਦੀ ਸ਼ਰਨ ਦੇ ਵਿੱਚ ਆਉਂਦੇ ਹਨ, ਸ਼ਰਨਾਗਤੀ ਪ੍ਰਭ ਪਾਲਤੇ, ਹੇ ਪ੍ਰਭੂ, ਤੂੰ ਉਹਨਾਂ ਦੀ ਰੱਖਿਆ ਕਰਦਾ ਹੈ, ਉਹਨਾਂ ਦੀ ਤੂੰ ਪਾਲਣਾ ਕਰਦਾ ਹੈ। ਹਰ ਭਗਤ ਵਛਲ, ਅਤੇ ਹੇ ਵਾਹਿਗੁਰੂ, ਤੂੰ ਭਗਤੀ ਦੇ ਨਾਲ ਪਿਆਰ ਕਰਨ ਵਾਲਾ ਹੈ। ਹਰ ਭਗਤ ਵਛਲ ਨਾਇਆ, ਹੇ ਪ੍ਰਭੂ, ਤੇਰਾ ਜੋ ਨਾਮ ਹੈ ਉਹ ਭਗਤੀ ਦੇ ਨਾਲ ਪਿਆਰ ਕਰਨ ਵਾਲਾ ਤੇਰਾ ਨਾਮ ਹੈ ਕਿ ਤੂੰ ਸਦਾ ਭਗਤੀ ਦੇ ਨਾਲ ਹੀ, ਜੋ ਭਗਤੀ ਕਰਦੇ ਹਨ ਉਹਨਾਂ ਦੇ ਨਾਲ ਸਦਾ ਹੀ ਤੂੰ ਪਿਆਰ ਕਰਦਾ ਹੈ। ਪ੍ਰਹਿਲਾਦ ਜਨ ਹਰਨਾਖ ਪਕਰਿਆ, ਹਰ ਰਾਖ ਲਿਓ ਤਰਾਇਆ।
ਤੇਰਾ ਸੇਵਕ ਜਨ ਪ੍ਰਹਿਲਾਦ ਹਰਨਾਖ ਪਕਰਿਆ, ਹਰਨਾਕਸ਼ ਨੇ ਉਸ ਨੂੰ ਪਕੜ ਕੇ ਕਸ਼ਟ ਦਿੱਤੇ। ਹਰ ਰਾਖ ਲਿਓ, ਪਰ ਹੇ ਪ੍ਰਭੂ, ਤੂੰ ਉਸ ਦੀ ਰਾਖੀ ਕੀਤੀ, ਉਸ ਨੂੰ ਬਚਾਇਆ, ਤਰਾਇਆ ਅਤੇ ਕਸ਼ਟਾਂ ਤੋਂ ਬਚਾ ਲਿਆ। ਹਰ ਚੇਤ ਰੇ ਮਨ ਮਹਿਲ ਪਾਵਨ, ਸਭ ਦੂਖ ਭੰਜਨ ਰਾਇਆ। ਹਰ ਚੇਤ ਰੇ ਮਨ, ਹੇ ਮੇਰੇ ਮਨ, ਉਸ ਪਰਮਾਤਮਾ ਦਾ ਸਿਮਰਨ ਕਰ, ਉਸ ਨੂੰ ਚੇਤੇ ਕਰ। ਮਹਿਲ ਪਾਵਨ, ਤੂੰ ਉਸ ਨੂੰ ਚੇਤੇ ਕਰੇਗਾ, ਉਸ ਦਾ ਸਿਮਰਨ ਕਰੇਗਾ, ਤਾਂ ਤੂੰ ਉਸ ਦਾ ਮਹਿਲ ਅਰਥਾਤ ਉਸ ਦੇ ਚਰਨਾਂ ਦੀ ਪ੍ਰਾਪਤੀ ਕਰ ਲਵੇਂਗਾ। ਤੂੰ ਉਸ ਦੇ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਵੇਂਗਾ। ਸਭ ਦੁੱਖ ਭੰਜਨ ਰਾਇਆ। ਉਹ ਵਾਹਿਗੁਰੂ ਜੋ ਹੈ, ਉਹ ਸਾਰੇ ਹੀ ਦੁੱਖਾਂ ਨੂੰ ਭੰਜਨ ਵਾਲਾ ਹੈ, ਸਾਰੇ ਹੀ ਦੁੱਖਾਂ ਨੂੰ ਖਤਮ ਕਰਨ ਵਾਲਾ ਹੈ। ਭਉ ਜਨਮ ਮਰਨ ਨਿਵਾਰ ਠਾਕੁਰ, ਹਰ ਗੁਰਮਤਿ ਪ੍ਰਭ ਪਾਇਆ। ਹੇ ਵਾਹਿਗੁਰੂ, ਤੇਰੇ ਅੱਗੇ ਅਰਦਾਸ ਹੈ, ਜਨਮ ਮਰਨ ਦਾ ਜੋ ਸਾਡੇ ਅੰਦਰ ਭਉ ਹੈ, ਡਰ ਹੈ, ਇਸ ਨੂੰ ਖਤਮ ਕਰ ਦਿਓ। ਇਹ ਉਹ ਵਾਹਿਗੁਰੂ ਹੀ ਇਹ ਜੋ ਡਰ ਜਨਮ ਮਰਨ ਦਾ ਹੈ, ਇਸ ਨੂੰ ਖਤਮ ਕਰ ਸਕਦਾ ਹੈ। ਭਉ ਜਨਮ ਮਰਨ ਨਿਵਾਰ ਠਾਕੁਰ, ਹਰ ਗੁਰਮਤਿ ਪ੍ਰਭ ਪਾਇਆ। ਅਤੇ ਗੁਰੂ ਦੀ ਮੱਤ ਲੈ ਕੇ ਉਸ ਪ੍ਰਭੂ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਗੁਰੂ ਦੀ ਸ਼ਰਨ ਦੇ ਵਿੱਚ ਆ ਕੇ, ਗੁਰੂ ਦੇ ਉਪਦੇਸ਼ ਦੇ ਨਾਲ ਜੁੜ ਕੇ ਹੀ ਉਸ ਵਾਹਿਗੁਰੂ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਗੁਰਮਤਿ ਪ੍ਰਭ ਪਾਇਆ, ਹਰ ਪਤਿਤ ਪਾਵਨ ਨਾਮ ਸੁਆਮੀ, ਭਉ ਭਗਤ ਭੰਜਨ ਗਾਇਆ। ਹਰ ਪਤਿਤ ਪਾਵਨ ਨਾਮ ਸੁਆਮੀ, ਹੇ ਸੁਆਮੀ, ਹੇ ਵਾਹਿਗੁਰੂ, ਤੁਹਾਡਾ ਜੋ ਨਾਮ ਹੈ, ਉਹ ਪਤਿਤਾਂ ਨੂੰ ਪਵਿੱਤਰ ਕਰਨ ਵਾਲਾ ਹੈ। ਹਰ ਪਤਿਤ ਪਾਵਨ ਨਾਮ ਸੁਆਮੀ, ਹੇ ਸੁਆਮੀ ਜੀਓ, ਹੇ ਵਾਹਿਗੁਰੂ, ਤੁਹਾਡਾ ਜੋ ਨਾਮ ਹੈ, ਉਹ ਪਤਿਤਾਂ ਨੂੰ ਪਵਿੱਤਰ ਕਰਨ ਵਾਲਾ ਹੈ। ਭਉ ਭਗਤ ਭੰਜਨ ਅਤੇ ਭਗਤਾਂ ਦੇ ਅੰਦਰੋਂ ਡਰ ਖਤਮ ਕਰਨ ਵਾਲਾ ਹੈ, ਭਗਤਾਂ ਦੇ ਅੰਦਰੋਂ ਭਉ ਨੂੰ ਖਤਮ ਕਰਨ ਵਾਲਾ ਹੈ। ਹਰ ਹਾਰ ਹਰ ਉਰ ਧਾਰਿਓ, ਜਨ ਨਾਨਕ ਨਾਮ ਸਮਾਇਆ। ਜਿਨ੍ਹਾਂ ਨੇ ਵੀ ਉਸ ਵਾਹਿਗੁਰੂ ਦਾ ਨਾਮ ਗਾਇਆ, ਪ੍ਰਭੂ ਦੇ ਗੁਣ ਗਾਏ, ਹਰ ਹਾਰ ਹਰ ਉਰ ਧਾਰਿਓ, ਅਤੇ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਹਾਰ ਬਣਾ ਕੇ ਪਾ ਲਿਆ। ਜਨ ਨਾਨਕ ਨਾਮ ਸਮਾਇਆ, ਉਹ ਫਿਰ ਨਾਮ ਦੇ ਵਿੱਚ ਹੀ ਲੀਨ ਹੋ ਜਾਂਦੇ ਹਨ। ਜਿਨ੍ਹਾਂ ਨੇ ਉਸ ਵਾਹਿਗੁਰੂ ਦਾ ਨਾਮ ਜਪਿਆ, ਉਸ ਵਾਹਿਗੁਰੂ ਦੇ ਗੁਣ ਗਾਏ, ਉਸ ਵਾਹਿਗੁਰੂ ਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਇਆ, ਉਹ ਫਿਰ ਸਦਾ ਨਾਮ ਦੇ ਵਿੱਚ ਹੀ ਲੀਨ ਹੋ ਜਾਂਦੇ ਹਨ ਜੀ। ਵਾਹਿਗੁਰੂ ਕਿਰਪਾ ਕਰਨ, ਸਤਿਗੁਰੂ ਜੋ ਉਪਦੇਸ਼ ਕਰਦੇ ਹਨ ਸਾਡੇ ਹਿਰਦੇ ਵਿੱਚ ਵਸਣ, ਤਾਂ ਜੋ ਸਾਡਾ ਇਹ ਜਨਮ ਜੋ ਹੈ ਇਹ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।